Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡਾ ਅੰਤਰੀਵੀ ਖਜ਼ਾਨਾ ਨਾਮਕ ਅਧਿਆਇ ਦਾ ਅਖੀਰਲਾ ਅੰਸ਼। ਇੱਥੇ ਲੇਖਕ ਸਾਨੂੰ ਉਹਨਾਂ ਜ਼ਰੂਰੀ ਵਿਚਾਰਾਂ ਬਾਰੇ ਦੱਸਦੇ ਹਨ ਜਿਹੜੇ ਸਾਨੂੰ ਹਮੇਸ਼ਾ ਯਾਦ ਰੱਖਣੇ ਚਾਹੀਦੇ ਹਨ। ਤੁਹਾਡੇ ਅੰਦਰ ਅਮੁੱਕ ਖਜ਼ਾਨਾ ਹੈ। ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਆਪਣੇ ਅੰਦਰ ਝਾਤੀ ਮਾਰੋ। ਹਰ ਦੌਰ ਦੇ ਵੱਡੇ ਬੰਦਿਆਂ ਦੀ ਮਹਾਨਤਾ ਦਾ ਭੇਦ ਅਚੇਤਨ ਮਨ ਦੀਆਂ ਸ਼ਕਤੀਆਂ ਨਾਲ ਸੰਪਰਕ ਦੀ ਯੋਜਨਾ ਵਿੱਚ ਲੁਕਿਆ ਹੋਇਆ ਹੈ। ਤੁਸੀਂ ਵੀ ਇਉਂ ਕਰ ਸਕਦੇ ਹੋ। ਤੁਹਾਡੇ ਅਚੇਤਨ ਮਨ ਕੋਲ ਹਰ ਸਮੱਸਿਆ ਦਾ ਹੱਲ ਹੈ। ਜੇ ਤੁਸੀਂ ਸੌਣ ਤੋਂ ਪਹਿਲਾਂ ਅਚੇਤਨ ਮਨ ਨੂੰ ਸੁਝਾਅ ਦਿਓ ਕਿ ਮੈਂ ਸਵੇਰੇ 6 ਵਜੇ ਉੱਠਣਾ ਹੈ, ਤਾਂ ਤੁਹਾਡਾ ਅਚੇਤਨ ਮਨ ਤੁਹਾਨੂੰ ਸਹੀ ਸਮੇਂ ਤੇ ਉਠਾ ਦੇਵੇਗਾ। ਤੁਹਾਡਾ ਅਚੇਤਨ ਮਨ ਤੁਹਾਡੀ ਸਮੁੱਚੀ ਦੇਹ ਦਾ ਨਿਰਮਾਤਾ ਹੈ ਤੇ ਇਹ ਤੁਹਾਨੂੰ ਠੀਕ ਵੀ ਕਰ ਸਕਦਾ ਹੈ। ਹਰ ਰਾਤ ਸੌਣ ਤੋਂ ਪਹਿਲਾਂ ਪੂਰਨ ਨਿਰੋਗਤਾ ਦੇ ਵਿਚਾਰਾਂ ਨਾਲ ਆਪਣੇ ਆਪ ਨੂੰ ਭਰੋ। ਤੁਹਾਡਾ ਆਗਿਆਕਾਰੀ ਹੋਣ ਦੇ ਨਾਤੇ ਤੁਹਾਡਾ ਅਚੇਤਨ ਮਨ ਤੁਹਾਡੇ ਹੁਕਮ ਦੀ ਪਾਲਣਾ ਕਰੇਗਾ। ਹਰ ਸੋਚ ਦਾ ਕੋਈ ਨਾ ਕੋਈ ਕਾਰਨ ਹੁੰਦਾ ਹੈ ਅਤੇ ਹਰ ਸਥਿਤੀ ਇੱਕ ਪ੍ਰਭਾਵ ਹੁੰਦੀ ਹੈ। ਜੇ ਤੁਸੀਂ ਕੋਈ ਕਿਤਾਬ ਲਿਖਣੀ ਹੈ, ਅਦਭੁਤ ਨਾਟਕ ਰਚਨਾ ਹੈ, ਸਰੋਤਿਆਂ ਨੂੰ ਵਧੀਆ ਭਾਸ਼ਣ ਦੇਣਾ ਹੈ, ਤਾਂ ਇਹ ਵਿਚਾਰ ਪਿਆਰ ਅਤੇ ਭਾਵੁਕਤਾ ਨਾਲ ਆਪਣੇ ਅਚੇਤਨ ਮਨ ਤੱਕ ਪਹੁੰਚਾਓ। ਇਹ ਤੁਹਾਡੀ ਇੱਛਾ ਅਨੁਸਾਰ ਕਾਰਜ ਕਰੇਗਾ। ਤੁਸੀਂ ਸਮੁੰਦਰੀ ਜਹਾਜ਼ ਦੇ ਰਾਹ ਦਸੇਰੇ ਕਪਤਾਨ ਵਾਂਗ ਹੋ ਜੋ ਸਹੀ ਨਿਰਦੇਸ਼ ਦਿੰਦਾ ਹੈ। ਉਸੇ ਤਰ੍ਹਾਂ ਤੁਸੀਂ ਵੀ ਆਪਣੇ ਅਚੇਤ ਮਨ ਨੂੰ ਸਹੀ ਨਿਰਦੇਸ਼ ਦਿਓ, ਜਿਹੜਾ ਕਿ ਤੁਹਾਡੇ ਸਾਰੇ ਅਨੁਭਵਾਂ ਨੂੰ ਕੰਟਰੋਲ ਕਰਦਾ ਹੈ। ਕਦੇ ਵੀ ਅਜਿਹੇ ਸ਼ਬਦ ਨਾ ਵਰਤੋ, ਇਹ ਮੇਰੇ ਵਿੱਤੋਂ ਬਾਹਰ ਹੈ, ਮੈਂ ਇੰਜ ਨਹੀਂ ਕਰ ਸਕਦਾ। ਤੁਹਾਡਾ ਅਚੇਤਨ ਮਨ ਤੁਹਾਡੀ ਗੱਲ ਤੇ ਯਕੀਨ ਕਰਦਾ ਹੈ ਤੇ ਅਜਿਹੇ ਸ਼ਬਦਾਂ ਤੇ ਯਕੀਨ ਕਰਕੇ ਉਹ ਤੁਹਾਨੂੰ ਸਮਰੱਥਾਹੀਣ ਤੇ ਧਨਹੀਣ ਕਰਨ ਦਾ ਪ੍ਰਬੰਧ ਕਰ ਦੇਵੇਗਾ। ਸਗੋਂ ਇਉਂ ਆਖੋ, ਮੈਂ ਆਪਣੇ ਅਚੇਤਨ ਮਨ ਦੀ ਸ਼ਕਤੀ ਨਾਲ ਸਭ ਕੁਝ ਕਰ ਸਕਦਾ ਹਾਂ। ਜ਼ਿੰਦਗੀ ਦਾ ਸਿਧਾਂਤ ਵਿਸ਼ਵਾਸ ਦਾ ਸਿਧਾਂਤ ਹੈ ਤੇ ਵਿਸ਼ਵਾਸ ਤੁਹਾਡੇ ਮਨ ਵਿਚਲਾ ਵਿਚਾਰ ਹੈ। ਨੁਕਸਾਨਦਾਇਕ ਚੀਜ਼ਾਂ 'ਚ ਵਿਸ਼ਵਾਸ ਨਾ ਰੱਖੋ, ਸਗੋਂ ਅਚੇਤਨ ਮਨ ਦੀਆਂ ਨਿਵਾਰਕ, ਉਤਸ਼ਾਹੀ ਤੇ ਖੁਸ਼ਹਾਲ ਕਰਨ ਵਾਲੀਆਂ ਸ਼ਕਤੀਆਂ ਤੇ ਵਿਸ਼ਵਾਸ ਕਰੋ। ਇਹ ਤੁਹਾਡੇ ਵਿਸ਼ਵਾਸ ਅਨੁਸਾਰ ਕਾਰਜ ਕਰਨਗੀਆਂ। ਆਪਣੇ ਵਿਚਾਰ ਬਦਲੋ, ਤੁਹਾਡੀ ਕਿਸਮਤ ਬਦਲ ਜਾਵੇਗੀ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ Kitab Kafila ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।